ਅਲਪ ਅਲਪ ਸੁਖ ਛਾੜ, ਸੰਸਾਰੀ ਸੁਖ ਛੱਡ ਕੇ ਆ ਰਾਜ ਪ੍ਰਬੰਧ ਦੇ ਜਿਹੜੀ ਗੱਲ ਕੀਤੀ ਹੈ ਹੁਣ ਪਹਿਲਾਂ, ਜਦੋਂ ਇਹ ਤਿਆਗ ਲਈਏ ਮਨ ਤੋਂ ਅਲਪ ਸੁਖ ਛਾੜ ਪਰਮ ਸੁਖ ਤੇ ਸਾਡਾ ਟਾਰਗੇਟ ਬਣ ਜਾਵੇ, ਫੇਰ ਹੈ ਇੱਕ ਹੈ ਪੁਰਖ ਸਬਾਈ ਨਾਰ। ਜਿਹਦੇ ਨਾਲ ਲਾ ਕੇ ਸੁਖ ਲੈਣਾ ਹੋਵੇ ਨਾ, ਉਹਦੀ ਅਧੀਨਗੀ, ਨਾਰ ਦਾ ਮਤਲਬ ਅਧੀਨਗੀ ਹੈ। ਜਿਹਦੇ ਹੁਕਮ 'ਚ ਰਹਿਣਾ ਹੋਵੇ ਨਾ, ਉਹ ਹਾਕਮ ਪੁਰਖ ਹੈ, ਬਾਕੀ ਸਭ ਉਹਦੇ ਅਧੀਨ ਨੇ। ਨਾਰ ਦਾ ਮਤਲਬ ਅਧੀਨ ਹੁੰਦਾ, ਅੰਡਰ। ਨਾਰ ਦਾ ਮਤਲਬ ਕੁਛ ਨਹੀਂ, ਅਧੀਨਗੀ। ਅਧੀਨਗੀ ਦਾ ਮਤਲਬ ਹੈ। ਹੁਣ ਔਰਤਾਂ ਨਾਰ ਕਹਾ ਕੇ ਬਰਾਬਰੀ ਕਰਦੀਆਂ ਨੇ, ਇਹ ਬੁੱਧੀ ਪੁੱਠੀ ਹੋ ਗਈ ਸੰਸਾਰ ਦੀ। ਗੁਰਮੁਖਾਂ ਨੇ ਅਧੀਨਗੀ ਕਰੀ ਹੈ, ਕਹਿੰਦੇ ਨਹੀਂ ਗੁਰਮਤ ਬਰਾਬਰੀ ਕਰਦੀ। ਉਹ ਬਰਾਬਰੀ ਕਿੱਥੇ ਕਰਦੀ ਹੈ? ਪੜ੍ਹ ਕੇ ਤਾਂ ਦੇਖੋ, ਬਰਾਬਰੀ ਨਹੀਂ ਕਰਦੀ, ਮੱਤ ਮਾਰੀ ਹੋਈ ਹੈ ਤੁਹਾਡੀ। ਜਗ ਮੈਂ ਪੁਰਖ ਏਕ ਹੈ, ਉਹ ਸਗਲੀ ਨਾਰ ਸਬਾਈ। ਉਹ ਜਦ ਪਰਮ ਸੁਖ ਪਾਉਂਦਾ ਉਦੋਂ ਦੀ ਗੱਲ ਹੈ ਇਹ, ਪਹਿਲਾਂ ਦੀ ਨਹੀਂ ਗੱਲ ਹੈ। ਜਦੋਂ ਟਾਰਗੇਟ ਪਰਮ ਸੁਖ ਤੇ ਹੋ ਜਵੇ, ਟਾਰਗੇਟ ਸੰਸਾਰੀ ਸੁਖ ਨਾ ਰਹੇ। ਔਰਤ ਦਾ ਸੰਸਾਰੀ ਸੁਖ ਤੋਂ ਬਿਨਾਂ ਟਾਰਗੇਟ ਹੀ ਨਹੀਂ ਕੋਈ ਹੋ ਹੀ ਨਹੀਂ ਸਕਦਾ, ਸਹੀ ਨਾ ਹੋਇਆ ਕਿਸੇ ਦਾ ਨਹੀਂ ਹੋ ਸਕਦਾ ਹੋਇਆ ਬਸ।
ਜੁੱਧ
ਇਸ ਕਰਕੇ ਸ਼ਾਸਤਰਾਂ ਨੇ ਇਹਨੂੰ ਮਾਇਆ ਰੂਪ ਮੰਨਿਆ। ਔਰ ਇਸ ਪੁਆਇੰਟ ਤੇ ਇੱਕ ਗੱਲ ਖੋਲ ਦੇਣੀ ਚਾਹੀਦੀ ਹੈ, ਗੁਰਮਤ ਸਿਰਫ ਇੱਕ ਪੁਆਇੰਟ ਤੇ ਸਹਿਮਤ ਹੈ hindu ਮਤ ਨਾਲ, ਇਹ ਔਰਤ ਵਾਲੇ ਪੁਆਇੰਟ ਤੇ kabir ਸਹਿਮਤ ਹੈ। ਗੁਰੂ ਘਰ ਨੇ ਬਦਲੀ ਨਹੀਂ ਗੱਲ ਇਹ, ਉਹ ਗੱਲ ਇੱਥੇ ਦਰਜ ਕਰ ਲਈ ਨਾ। ਜੇ ਸਹਿਮਤ ਨਾ ਹੁੰਦੇ ਤਾਂ ਦਰਜ ਨਹੀਂ ਸੀ ਕਰਦੇ ਗੁਰਬਾਣੀ 'ਚ, ਦਰਜ ਹੈ ਗੁਰਬਾਣੀ ਦੇ ਵਿੱਚ ਇਹ। ਉਹ ਕਹਿੰਦੇ ਜਿਸ ਤੋਂ ਕਹਿ ਰਹੇ ਨੇ ਬਈ ਤੂੰ ਮੁਸਲਮਾਨਾਂ ਦੇ ਘਰ ਦਾ ਜਨਮ ਹੈ, hindu ਬਣਿਆ ਬੈਠਾ, ਤੇ hindu ਨੂੰ ਮਾੜਾ ਵੀ ਕਹਿਣਾ, ਮੁਸਲਮਾਨ ਨੂੰ hindu ਨਾ ਤੁਰਕੂ ਕਹਿਣਾ, ਤੂੰ ਤੁਰਕੂ ਨੂੰ ਚੰਗਾ ਵੀ ਸਮਝਦਾ, hindu ਨੂੰ ਮਾੜਾ ਸਮਝਦਾ, ਫਿਰ ਤੂੰ hindu ਕਾਹਦੇ ਬਣਿਆ ਹੋਇਆ? ਉਹ ਕਹਿੰਦਾ ਨਾ ਹਮ hindu ਨਾ ਮੁਸਲਮਾਨ, ਮੈਂ ਨਾ ਮੁਸਲਮਾਨ ਨਾ hindu, ਮੈਂ ਦੋ ਹੀ ਨਹੀਂ ਹਾਂ। ਰਾਮ ਅੱਲਾ ਕੇ ਪਿੰਡ ਪ੍ਰਾਣ, ਮੈਂ ਤਾਂ ਦੋ ਹੀ ਨਹੀਂ। ਫਿਰ ਤੂੰ ਕੀ ਹੈ? ਇਹ ਨਹੀਂ ਸਮਝ ਸਕੇ ਨਾ ਮੁਸਲਮਾਨ ਨਾ hindu ਨਾ sikh, ਵੀ ਫਿਰ ਕੀ ਹੈ? ਜਾਂ hindu ਵੀ ਨਹੀਂ ਮੁਸਲਮਾਨ ਵੀ ਨਹੀਂ।
ਤੀਜਾ ਕੁਛ ਹੈ ਉਹ। ਜਦ ਉਹ ਤੀਜਾ ਹੋ ਜਾਂਦਾ, ਉਹ ਕਹਿੰਦਾ ਉਹਨਾਂ ਨੂੰ ਕਹਿੰਦਾ ਵੀ ਜੇ ਸੁੰਨਤ ਤੁਸੀਂ ਵੀ ਸੁੰਨਤ ਕਰਾ ਲੈ, ਉਹ ਕਹਿੰਦੇ ਮੁਸਲਮਾਨ ਹੋਣ ਦਾ ਮਤਲਬ ਸੁੰਨਤ ਕਰਾ ਲੈ। ਕਹਿੰਦੇ ਜੇ ਸੁੰਨਤ ਹੋਏ ਤੇ ਕਰੇ ਤੇ ਮੁਸਲਮਾਨ ਹੋ ਜਾਂਦਾ, ਮੈਂ ਔਰਤ ਦਾ ਉਹਨੂੰ ਕਿਵੇਂ ਬਣਾਉਂਗਾ? ਔਰਤ ਕਾ ਕਿਆ ਕਰੀਏ, ਇਹਨੂੰ ਕਿਵੇਂ ਬਣਾਉਂਗੇ? ਧਰਮ ਬਦਲੀ ਕਰੂੰ ਉਹ ਤਾਂ ਫਿਰ ਰਹੇਗੀ। ਕਹਿੰਦੇ ਅਰਧ ਸਰੀਰੀ ਨਾਰ ਨਾ ਛੋਡੂ। ਅਰਧ ਸਰੀਰੀ ਹੈ, ਠੀਕ ਹੈ, ਇਹਦਾ ਸਰੀਰ ਕੰਪਲੀਟ ਨਹੀਂ, ਇਹ ਆਪਣੇ ਆਪ ਨਹੀਂ ਜਾ ਸਕਦੀ, ਤੇ ਦਸ ਦਵਾਰ ਨਹੀਂ ਹੈ, ਅਜੋ ਕੰਪਲੀਟ ਨਹੀਂ ਇਹਦਾ ਸਰੀਰ ਹੈ, ਇਹ 'ਚ ਕਮੀ ਹੈ। ਇਸ ਕਰਕੇ ਮੈਨੂੰ hindu ਰਹਿਣ ਦਿਓ, ਤੁਸੀਂ hindu ਕਹੀ ਜਾਓ, ਤੁਸੀਂ ਭਾਵੇਂ ਕਹੀ ਜਾਓ ਮੈਨੂੰ hindu, ਤਾਂ ਤੇ hindu ਹੀ ਰਹੀ ਹੈ, ਮੈਨੂੰ hindu ਰਹਿਣ ਦਿਓ। ਤੇ hindu ਹੀ ਰਹੀ ਹੈ ਇੱਕ ਪਾਸੇ ਤਾਂ ਕਹਿ ਰਿਹਾ, ਉਹਨਾਂ ਦੀ ਨਿਗਾਹ 'ਚ ਮੈਨੂੰ hindu, ਆਪਣੀ ਨਿਗਾਹ 'ਚ ਮੈਨੂੰ hindu ਸਮਝ ਲਓ ਚਾਹੇ ਤੁਸੀਂ, ਪਰ ਮੈਂ hindu ਹਾਂ ਨਹੀਂ, ਨਾ ਮੈਂ hindu ਹਾਂ ਨਾ ਮੁਸਲਮਾਨ। ਤੁਸੀਂ ਮੈਨੂੰ ਜੇ hindu ਸਮਝਦੇ ਹੋ ਸਮਝੀ ਜਾਓ, ਕੋਈ ਫਰਕ ਨਹੀਂ। ਮੁਸਲਮਾਨ ਹੋਣਾ ਨਹੀਂ ਮੰਨਦਾ, hindu ਹੀ ਰਹੀਏ ਕਹਿੰਦਾ ਨਾ। ਹਿੰਦੂਆਂ ਨੇ ਜੋ ਦਰਜਾ ਦਿੱਤਾ ਹੈ ਔਰਤ ਨੂੰ, ਉਹੀ ਦਰਜਾ ਸਿੱਖਾਂ ਦਾ, ਬਸ ਕਹਿਣ ਦਾ ਮਤਲਬ ਇਹ ਹੈ। ਦੋ ਜੋ ਦਰਜਾ hindu ਗ੍ਰੰਥਾਂ ਵਿੱਚ ਔਰਤ ਦਾ ਹੈ ਉਹ ਤੋਂ ਬਦਲਿਆ ਨਹੀਂ ਹੋਇਆ ਹੈ। ਸਿਰਫ ਉੱਥੇ ਇੱਕ ਪੰਕਤੀ ਜਿਹੜੀ ਕਹੀ ਹੈ ਉੱਥੇ ਜਿਨ੍ਹਾਂ ਨੇ ਰੌਲਾ ਪਾਇਆ ਵਿਦਵਾਨਾਂ ਨੇ, ਮੂਰਖਾਂ ਨੇ, ਬਹੁਤ ਕੁਝ ਹੋਰ ਕਿਹਾ ਹੋਇਆ। ਗੁਰਬਾਣੀ ਸਾਰਾ ਉਪਦੇਸ਼ ਹੈ ਆਦਮੀ ਨੂੰ ਹੈ, ਔਰਤ ਨੂੰ ਉਪਦੇਸ਼ ਬਹੁਤ ਘੱਟ ਹੈ। ਹੈਗਾ ਜਿਹੜਾ ਉਹ ਯਾਰ ਇਹ ਮਨ ਵਾਲਾ ਕਾਇ ਕਰੇ, ਆਪਣੇ ਘਰ ਹਰ ਰੰਗੋ ਕੀ ਨਾ ਮਾਣੀਏ, ਸੌ ਨੇੜੇ ਧਨ ਕਬੜੀਏ ਬਾਹਰ ਕਿਆ ਢੂੰਡੇ। ਉਹਨੂੰ ਘਰ ਤੋਂ ਜਾਣਾ ਬਾਹਰ ਬੰਦ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਬਣ ਜਾ ਰਿਹਾ। ਖਸਮ ਕੌਣ ਹੈ ਫਿਰ? ਔਰਤ ਦਾ ਤਾਂ ਖਸਮ ਉਹਦਾ ਘਰ ਵਾਲਾ ਹੀ ਹੈ, ਜਾਂ ਕਹੇ ਖਸਮ ਨਹੀਂ, ਔਰਤ ਨੂੰ ਖਸਮ ਕਹਿ ਸਕਦੇ ਹਾਂ। ਗੁਰਮੁਖ ਲਫ਼ਜ਼ ਹੈ ਜਾਂ ਗੁਰਮੁਖੀ ਲਫ਼ਜ਼ ਹੈ। ਦਸਮ ਪਾਤਸ਼ਾਹ ਨੇ ਸਿੰਘ ਸਜਾਏ ਨੇ, ਸਿੰਘਣੀਆਂ ਨਹੀਂ ਸਜਾਈਆਂ। ਸਿੰਘ ਸਜਾਏ ਨੇ, ਸਿੰਘਣੀਆਂ ਦੱਸੋ ਕਿੱਥੇ ਸਜਾਈਆਂ ਨੇ? ਸਿੰਘ ਲਫ਼ਜ਼ ਹੈ ਪੁਲਿੰਗ। ਸਿੰਘਣੀ ਆਪਣੇ ਘਰ ਵਾਲੇ ਦੀ ਹੁੰਦੀ ਹੈ, ਗੁਰੂ ਦੀ ਨਹੀਂ ਹੁੰਦੀ। ਜਿਵੇਂ ਥਾਣੇਦਾਰ ਦੇ ਘਰ ਵਾਲੀ ਥਾਣੇਦਾਰ ਨਹੀਂ ਬਣ ਜਾਂਦੀ ਨਾ ਆਪੇ, ਐਵੇਂ ਸਿੰਘ ਦੇ ਘਰ ਵਾਲੀ ਸਿੰਘਣੀ ਆਪੇ ਬਣ ਜਾਂਦੀ ਹੈ ਬਿਨਾਂ ਅੰਮ੍ਰਿਤਧਾਰੀ ਹੋਏ।
ਇਹ ਦੋ ਇੱਕ ਨੇ, ਦੋ ਨਹੀਂ ਹਨ। ਜਿਹੜੇ ਇਹਨਾਂ ਨੂੰ ਦੋ ਸਮਝਦੇ ਨੇ ਉਹ ਮੂਰਖ ਨੇ, ਦੋ ਹਨੇ ਨਹੀਂ। ਤਨ ਪਰ ਇਹ ਨਾ ਆਖੀਆਂ ਬਹਿਣ ਜੇ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਤਨ ਪਰ ਕਹੀਏ ਸੋਏ। ਜਾਂ ਜੋਤ ਇੱਕ ਹੈ ਤਾਂ ਦੋ ਜਗ੍ਹਾ ਅੰਮ੍ਰਿਤ ਕਿਉਂ ਛਕਾਉਣਾ ਪੈਂਦਾ? ਇਹ ਭੇਦ ਨੂੰ ਕੌਣ ਸਮਝੇ? ਮੂਰਖ ਵਿਦਵਾਨ ਕਿਵੇਂ ਸਮਝ ਲੈਣ? ਇਹ ਤਾਂ ਪਾਗਲ ਨੇ। ਜੇ ਦੋ ਇੱਕ ਜੋਤ ਕਰ ਲੈਣ, ਉਹ ਇਹਦੇ ਨਾਲ ਹੀ ਤਰ ਜਾਂਦੀ ਹੈ, ਉਹਨੂੰ ਲੋੜ ਨਹੀਂ ਕੁਝ ਵੀ ਕਰਨ ਦੀ। ਉਹਨੇ ਆਪਣੇ ਜੇ ਗੁਰਮੁਖ ਹੈ ਉਹਦੇ ਘਰ ਵਾਲਾ, ਉਹਨੇ ਉਹਦੇ ਨਾਲ ਸੁਭਾਅ ਮਿਲਾਣਾ, ਉਹਦੇ ਵਿੱਚ ਹੀ ਨਾਲੇ ਲੰਘ ਜਾਣਾ। ਬਸ ਸੁਭਾਅ ਬਦਲਣਾ ਸੀ, ਸੁਭਾਅ ਬਦਲਿਆ ਗਿਆ। ਭਾਣੇ ਜਾਣਾ ਸੀ, ਭਾਣੇ ਜਾ ਗਈ। ਜੇ ਇੱਕ ਆਦਮੀ ਕੋਲ ਗਿਆਨ ਹੈ ਤਾਂ ਦੂਜੇ ਨੂੰ ਆਪੇ ਮਿਲ ਜਾਣਾ। ਜੇ ਉਹਨੇ ਲੈਣਾ ਤਾਂ ਮਿਲ ਜਾਣਾ, ਨਹੀਂ ਲੈਣਾ ਨਹੀਂ ਮਿਲਣਾ। ਜਿਹਦੇ ਘਰ 'ਚ ਗੂੰਗਾ ਹੋਵੇ ਉਹਨੂੰ ਦੂਏ ਤੋਂ ਜਾਣ ਦੀ ਕੀ ਲੋੜ ਹੈ? ਜੇ ਘਰ 'ਚ ਗੁਰਮੁਖ ਹੈ ਤੁਹਾਡੇ, ਤੁਹਾਨੂੰ ਬਾਹਰ ਜਾਣ ਦੀ ਕੀ ਲੋੜ ਹੈ? ਕਿਹੜੇ ਗੁਰੂ ਕੋਲ ਜਾਣ ਦੀ ਲੋੜ ਹੈ? ਉਹ ਤ੍ਰਿਆ ਚਰਿੱਤਰ ਇਸੇ ਗੱਲ ਦੇ ਨੇ ਜਿਹੜੀਆਂ ਬਾਹਰ ਜਾਂਦੀਆਂ ਨੇ। ਉਹ ਤ੍ਰਿਆ ਚਰਿੱਤਰ ਹੈ ਹੀ ਇਸ ਗੱਲ ਦੀ। ਜਿਹੜੀਆਂ ਘਰ ਜਿਹੜੀਆਂ ਬਾਹਰ ਗੱਲਾਂ ਹੁੰਦੀਆਂ ਨੇ ਨਿਕਲ ਕੇ ਸੰਤਾਂ ਦੇ ਡੇਰਿਆਂ ਤੋਂ, ਕਿਉਂ ਆਉਂਦੀਆਂ ਨੇ? ਔਰਤਾਂ ਬਾਹਰ ਜਾਂਦੀਆਂ ਨੇ ਤਾਂ ਇਹ ਕੰਮ ਹੁੰਦੇ ਨੇ। ਬਾਹਰ ਕਿਉਂ ਜਾਂਦੀਆਂ ਨੇ? ਕੀ ਕਰਨ ਜਾਂਦੀਆਂ ਨੇ? ਜਿਹੜੀ ਗੱਲ ਤੋਂ ਹਟਾਇਆ ਸੀ ਇਹ ਤ੍ਰਿਆ ਚਰਿੱਤਰ ਦਾ, ਇਹ ਪਹਿਲਾਂ ਵੀ ਹੋਏ ਨੇ, ਹੁੰਦੇ ਹੀ ਰਹਿਣਗੇ। ਇਹ ਗੁਰਬਾਣੀ ਨਹੀਂ ਕਹਿੰਦੀ ਹੈ ਕਿਤੇ ਜਾਣ ਦੀ ਲੋੜ ਨਹੀਂ ਉਹਨਾਂ ਨੂੰ। ਮੁਸਲਮਾਨਾਂ ਦੇ ਵੀ ਇਹੀ ਕਿਤੇ ਜਾਣ ਦੀ ਲੋੜ ਨਹੀਂ, ਘਰ ਪੜ੍ਹੋ, ਕੁਰਾਨ ਪੜ੍ਹਨੀ ਹੈ। ਉਹ ਉੱਥੇ ਮਸਜਿਦ ਵਿੱਚ ਜਾਣ ਦੀ ਲੋੜ ਨਹੀਂ, ਇਜਾਜ਼ਤ ਨਹੀਂ ਹੈ ਉਹਨਾਂ ਦੇ। ਠੀਕ ਹੈ ਗੱਲ, ਗੱਲ ਠੀਕ ਹੈ। ਐਵੇਂ ਸਾਡੇ ਸੀਗਾ ਜਦੋਂ ਅੰਮ੍ਰਿਤ ਛਕਾਇਆ, ਆਦਮੀ ਸੀ ਉੱਥੇ, ਔਰਤ ਇੱਕ ਵੀ ਨਹੀਂ ਸੀ। ਸਿੱਖਿਆ ਆਦਮੀ ਨੂੰ ਦਿੱਤੀ ਹੈ ਸ਼ੁਰੂ ਤੇ। ਸਿੱਖ ਹੈ ਲਫ਼ਜ਼ ਗੁਰੂ ਘਰ ਦੇ ਵਿੱਚ, ਸਤਿਗੁਰ ਸਿੱਖ ਕੇ ਬੰਧਨ ਕਾਟੇ। ਸਿੱਖਣੀ ਦੇ ਕਿੱਥੇ ਗਿਆ ਬੰਧਨ ਕਾਟੇ? ਸਿੱਖਣੀ ਕਿੱਥੇ ਆਈ ਹੈ? ਸੰਤ ਹੈ, ਸੰਤਣੀ ਕਿੱਥੇ ਆਈ ਹੈ? ਸਾਧ ਹੈ, ਸਾਧਨੀ ਕਿੱਥੇ ਆਈ ਹੈ? ਜ਼ਿਕਰ ਨਹੀਂ ਹੈ ਸਾਧਨੀ ਦਾ। ਇਹ ਸਭ ਪਾਗਲ ਨੇ। ਅਸਲ 'ਚ ਹੈ ਕੌਣ ਇਹ? ਇਹ ਗੁਲਾਮ ਨੇ ਔਰਤਾਂ ਦੇ, ਸਾਰੇ ਗੁਲਾਮ ਨੇ, ਔਰਤਾਂ ਦੇ ਗੁਲਾਮ ਨੇ, ਬੁੱਧੀਹੀਨ ਨੇ ਸਭ ਜਿਹੜੇ ਗੱਲਾਂ ਕਰਦੇ ਨੇ। ਸਾਨੂੰ ਕੋਈ ਇਹਦੇ ਵਿੱਚ ਸ਼ੰਕਾ ਨਹੀਂ, ਨਾ ਸਾਨੂੰ ਕੋਈ ਡਰ ਹੈ ਕਿਸੇ ਦਾ ਗੱਲ ਕਰਨ ਤੇ। ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਜੋ ਸਾਬਤ ਕਰਕੇ ਦਿਖਾਉਣਾ, ਕੋਈ ਕਿਸੇ ਦਾ ਡਰ ਨਹੀਂ ਹੈ। ਜਿਹਨੇ ਨਹੀਂ ਮੰਨਣਾ ਗੁਰੂ ਦੀ, ਇਹ ਕਿਹੜਾ ਮੰਨਦੇ ਨੇ? ਕਹਿੰਦੇ ਜੀ ਧਰਮ ਫੇਲ ਹੋ ਜੂਗਾ ਇਹ। ਉਹ ਫੇਲ ਤਾਂ ਹੁਣ ਹੈ। ਉਹ ਸਿੱਖੀ ਦੀ ਗੱਲ ਤਾਂ ਇੱਕ ਤੁਸੀਂ ਵੀ ਨਹੀਂ ਮੰਨਦੇ।
ਔਰਤਾਂ ਧਰਮ ਛੱਡ ਜਾਣਗੀਆਂ, ਤੁਹਾਡਾ ਆਪ ਛੱਡਿਆ ਹੋਇਆ। ਔਰਤਾਂ ਦੀ ਗੱਲ ਕਰਦੇ ਨੇ। ਜੇ ਤੁਸੀਂ ਕਹਿੰਦੇ ਬਰਾਬਰ ਨਹੀਂ ਤਾਂ ਉਹ ਸਾਰੇ ਦੇ ਖਿਲਾਫ ਹੋਏ ਖੜੇ ਹੋ ਤੁਸੀਂ ਸਿੱਖੀ ਦੇ। ਜਿਹੜੇ ਵਿਦਵਾਨ ਨੇ ਸਾਰੇ ਸਿੱਖੀ ਤੋਂ ਖਿਲਾਫ ਨੇ ਇਸ ਵੇਲੇ। ਇਹ ਆਪਣੀ ਮਤ ਦਾ ਪ੍ਰਚਾਰ ਕਰਦੇ ਨੇ ਜੋ ਆਪ ਸਮਝ ਲਿਆ ਨਾ। ਆਦਾ ਪੰਜਾਹ ਸਾਲ ਤੇ ਆਏ ਜਵਾਹਰ ਲਾਲ ਨੇ ਕਹਿਤਾ ਸੀ ਇੱਥੇ ਔਰਤਾਂ ਬਰਾਬਰ, ਔਰ ਜਦ ਤੇ ਰੌਲਾ ਪਾਤਾ ਇਹਨਾਂ ਨੇ। ਕੌਣ ਸਮਝਦਾ ਸੀ ਔਰਤ ਨੂੰ ਬਰਾਬਰ? ਕਿੱਥੇ ਸਮਝਦਾ? ਈਸਾਈਆਂ 'ਚ ਕਿੱਥੇ ਹੈ ਅੱਜ ਤੱਕ ਕੋਈ ਜਿਹੜਾ ਉਹਨਾਂ ਦਾ ਪੋਪ ਬਣਦਾ? ਇੱਕ ਔਰਤ ਦਿਖਾਓ ਕਿੱਥੇ। ਨਾ ਈਸਾਈਆਂ ਦੇ ਹੈ, ਨਾ ਮੁਸਲਮਾਨਾਂ ਦੇ ਹੈ, ਕਿਤੇ ਵੀ ਨਹੀਂ ਹੈ। ਨਹੀਂ ਜੀ, ਸਾਡੇ ਸਿੱਖ ਧਰਮ ਜਾਏਗੀ। ਪਾਗਲ ਪਾਗਲ ਨੇ ਇਹ। ਜੀ ਇੱਕੀਵੀਂ ਸਦੀ ਦਾ ਧਰਮ, ਇਹਨੂੰ ਪੁੱਛੇ ਇੱਕੀਵੀਂ ਸਦੀ ਦਾ ਧਰਮ ਹੈ, ਤੇਰਾ ਪਿਓ ਆ ਧਰਮ ਹੈ ਜਿਹੜਾ ਬਕਵਾਸ ਕਰਦਾ ਹੈ ਜੋਗਿੰਦਰ ਸਿੰਘ ਬੱਕ ਮਾਰਦਾ। ਇਹ ਤਾਂ ਜਿੱਦਾਂ ਸੰਸਾਰ ਚੱਲਿਆ ਉਦੋਂ ਦਾ ਧਰਮ ਹੈ, ਇਹਨੂੰ ਇੱਕੀਵੀਂ ਸਦੀ ਦਾ ਕਹਿੰਦੇ। ਪਹਿਲਾਂ ਹੈ ਉਹ ਨਹੀਂ ਸੀ। ਉਹ ਗੁਰੂ nanak ਕਿਹੜੀ ਸਦੀ 'ਚ ਪੈਦਾ ਹੋਇਆ ਉਹਨੂੰ ਪੁੱਛੇ, kabir ਕਿਹੜੀ ਸਦੀ 'ਚ ਪੈਦਾ ਹੋਇਆ, ਉਦੋਂ ਵੀ ਇਹੀ ਧਰਮ ਸੀ। ਧਰੂ ਪ੍ਰਹਲਾਦ ਕਿਹੜੇ ਕਦੋਂ ਸੀ, ਉਦੋਂ ਵੀ ਇਹੀ ਧਰਮ ਸੀ। ਵਿੱਚ ਗੁਰਬਾਣੀ 'ਚ ਨੌ ਨੇ। ਇੱਕੀਵੀਂ ਸਦੀ ਦਾ ਧਰਮ ਨਵੀਂ ਗੱਲ ਛੱਡਤੀ। ਇਹ ਛੇਤਰ ਨਾਲ ਲੋਟ ਆਉਣਗੇ, ਛਿਤਰਿਆਏ ਤੋਂ ਲੋਟ ਆ ਜਾਂਦੇ ਹੁੰਦੇ ਨੇ। ਬੜੇ ਧਰਮ ਨੂੰ ਤੁਸੀਂ ਦੱਸੋਗੇ ਧਰਮ ਕੀ ਹੁੰਦਾ? ਢੇਲੇ ਦੀ ਤੁਹਾਨੂੰ ਅਕਲ ਨਹੀਂ।